ਕਹਿੰਦੇ ਜੀ ਇਹਨਾਂ ਨੇ ਰਾਹ ਰੋਕ ਰੱਖਿਆ, ਰਾਹ ਰੋਕਿਆ ਸੈਂਟਰ ਸਰਕਾਰ ਨੇ, ਹਰਿਆਣਾ ਸਰਕਾਰ ਨੇ।
ਚਲੋ ਆਪਦਾ ਆਪਦਾ ਵਿਚਾਰ ਆ, ਤੁਹਾਡੇ ਮੁਤਾਬਕ ਤੁਸੀਂ ਠੀਕ ਹੋ, ਸਰਕਾਰਾਂ ਮੁਤਾਬਕ ਸਰਕਾਰਾਂ ਠੀਕ।
ਸਰਕਾਰਾਂ ਕਿਹੜੇ ਪਾਸਿਓਂ ਠੀਕ ਨੇ ਜੀ? ਸਾਨੂੰ ਦੱਸ ਤਾਂ ਦਿਓ ਵੀ ਇੱਕ ਪਾਸਿਓਂ ਠੀਕ ਨੇ। ਇੱਥੇ ਰੱਖੀ ਜਾਂਦੇ ਨੇ, ਦੁਨੀਆ ਸਰਕਾਰਾਂ ਦਾ ਕੰਮ ਕਰਾ, ਉਦਘਾਟਨ ਆਪ ਕਰੀ ਜਾਂਦੇ ਨੇ।
10 ਸਾਲ ਤਾਂ ਸਾਨੂੰ ਹੋ ਗਏ ਦੇਖਦੇ ਨੂੰ, ਜਿਹਦਾ ਉਦਘਾਟਨ ਕਰਨ ਆਇਆ ਇਹ।
ਉਹ ਰੋਡ ਬਣਨ ਵਾਲਾ ਰੋਡ ਨਹੀਂ ਕੱਢਿਆ ਇਹਨਾਂ ਨੇ। 50 ਸਾਲ, 70 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ। ਆਹ ਤੁਹਾਨੂੰ ਕਰੋੜ ਤੋਂ ਪਹਾੜ ਤੋਂ ਰੋਡ ਜਾਂਦਾ।
ਪਹਿਲਾਂ ਕਾਗਜ਼ਾਂ 'ਚ ਖੜੋਚਾ ਇੱਟਾਂ ਦਾ ਲਾ ਵੀ ਗਿਆ, ਪਿੱਛੇ ਆਇਆ ਸੀ, ਕਹਿੰਦਾ।
ਜਿਹੜਾ ਐਮਐਲਏ ਆਉਂਦਾ ਇੱਕ ਨੇ ਖੜੌਂਚਾ ਲਾਤਾ, ਦੂਜਾ ਕਹਿੰਦਾ ਮੈਂ ਰੋਡ ਬਣਾਉਂਗਾ। ਦੇਖ ਲਓ ਕਿੱਥੇ ਬਣਾਤਾ ਰੋਡ।
ਉਹਦਾ ਵੀ ਤਰੀਕਾ, ਉਹਦੀ ਆਰਟੀਆਈ ਵਗੈਰਾ।
ਆਰਟੀਆਈ ਚ ਕਾਗਜ਼ਾਂ 'ਚ ਕੁਛ ਰੱਖਿਆ ਜੀ?
ਸਾਨੂੰ ਤੁਸੀਂ ਗੱਲ ਤਾਂ ਸਾਨੂੰ ਕਰ
ਜੇ ਹੁਣ ਉਹ ਸਾਡੇ ਉਰੇ ਆਏ ਨੇ, 3 ਸਾਲ ਜਿੱਤਣ ਤੋਂ ਬਾਅਦ 3 ਸਾਲ ਬਾਅਦ ਆਏ ਨੇ।
ਇਹਨਾਂ ਦਾ ਦਫ਼ਤਰ ਹੈਗਾ, ਦਫ਼ਤਰ।
ਦਫ਼ਤਰ 'ਚ ਕੀ ਮਿਲਾਂਗੇ ਜੀ ਇਹਨਾਂ ਨੂੰ, ਜਦੋਂ ਸਾਨੂੰ ਪਿੰਡ 'ਚ ਨਹੀਂ ਮਿਲਣ ਦਿੱਤਾ ਜਾਂਦਾ? ਦਫ਼ਤਰ 'ਚ ਇਹਨਾਂ ਦੇ ਗੁੰਡੇ ਮਿਲਣ ਦੇਣਗੇ?
ਪਹਿਲਾਂ ਨਹੀਂ ਪਤਾ।
ਸਰਦਾਰ ਜੀ, ਤੁਸੀਂ ਸਾਡੀ ਇਹਨਾਂ ਦੀ ਸਿਕਿਉਰਿਟੀ ਦੇ ਰਹੇ ਹੋ, ਸਾਨੂੰ ਮਿਲਣ ਨਹੀਂ ਦੇ ਰਹੇ। ਜਦ ਵੋਟਾਂ ਵਾਲੇ ਹੱਥ ਅੜਦੇ ਨੇ ਸਾਡੇ ਮੂਹਰੇ, ਹੱਥ ਬੰਨ੍ਹਦੇ ਨੇ, ਅੱਜ ਤੁਸੀਂ ਮਿਲਣ ਨਹੀਂ ਦੇ ਰਹੇ।
ਮਹਾਰਾਜ, ਅਸੀਂ ਤਾਂ ਤੁਹਾਡੀ, ਤੁਸੀਂ ਧਰਨਾ ਲਾਉਣੇ, ਤੁਹਾਡੀ ਵੀ ਸਿਕਿਉਰਿਟੀ ਦੀ ਖੜਦੇ ਹਾਂ ਅਸੀਂ।
ਸਿਕਿਉਰਿਟੀ ਸਾਨੂੰ ਗੱਲ ਤਾਂ ਕਰਨ ਦਿਓ।
ਤੁਸੀਂ ਪ੍ਰੋਗਰਾਮ ਨਹੀਂ ਦਿੰਦੇ। ਤੁਸੀਂ ਪ੍ਰੋਗਰਾਮ, ਇੱਕ ਮਿੰਟ, ਇੱਕ ਮਿੰਟ, ਉਹ ਭਰਾ ਮੇਰੀ ਗੱਲ, ਤੁਸੀਂ ਇੱਕ ਵਾਰੀ ਆ ਨਹੀਂ ਦਿੰਦੇ ਪ੍ਰੋਗਰਾਮ ਵੀ ਅਸੀਂ ਉੱਥੇ ਬੈਠਾਂਗੇ, ਉੱਥੇ ਪੁਲਿਸ ਲੱਗਦੀ ਹੈ, ਲੱਗਦੀ ਹੈ ਕਿ ਨਹੀਂ ਲੱਗਦੀ?
ਸਾਨੂੰ ਗੱਲ ਕਰਨ ਦਾ
ਅਸੀਂ ਤਾਂ ਤੁਹਾਡੀ ਵੀ ਸਿਕਿਉਰਿਟੀ ਖੜਦੇ ਹਾਂ।
ਸਾਡਾ ਗੱਲ ਕਰਨ ਦਾ ਹੱਕ ਨਹੀਂ ਇਹਨਾਂ ਨਾਲ?
ਸਾਡਾ ਮਾਹੌਲ ਦੇਖਣਾ ਹੁੰਦਾ।
ਅਸੀਂ ਵੀ ਗੱਲ ਗੱਲਬਾਤ ਅਸੀਂ ਵੀ ਕਰ ਸਕਦੇ ਹਾਂ।
ਅਸੀਂ ਕਿਹੜਾ ਰਫਲਾ ਚੱਕੀ?
ਫਿਰ ਇੱਕ ਵਾਰੀ ਪ੍ਰੋਗਰਾਮ ਨਿਬੜ ਜਾਂਦਾ।
ਬਹੁਤ ਬਹੁਤ ਧੰਨਵਾਦ ਸਰਦਾਰ ਚੇਤਨ ਸਿੰਘ ਜੌੜਾ।
ਉਹ ਪ੍ਰੋਗਰਾਮ ਨੂੰ ਤਾਂ ਕੀ ਹੈ, ਅਸੀਂ ਤਾਂ ਦੋ ਗੱਲਾਂ ਹੀ ਕਰਨੀਆਂ ਇਹਨਾਂ ਨਾਲ।
ਕੋਈ ਗੱਲ ਨਹੀਂ, ਕਰ ਲਿਓ, ਇਹਨਾਂ ਦਾ ਦਫ਼ਤਰ
ਸਕੂਲ ਦੀਆਂ ਕੁਝ ਮੰਗਾਂ ਬਾਰੇ ਚਾਨਣਾ ਪਾਉਣਾ ਚਾਹੁੰਦਾ। ਇੱਕ ਸਾਡੇ ਲਈ ਇੱਥੇ ਕਲਾਸਰੂਮ ਦੀ ਬੜੀ ਘਾਟ ਆ, ਕਿਉਂਕਿ ਜਿਹੜੀ ਸਾਡੇ ਪ੍ਰੀ ਪ੍ਰਾਇਮਰੀ ਦਾ ਕਮਰਾ, ਉਹ ਛੋਟਾ ਕਮਰਾ।
ਮੈਡਮ ਜੀ, ਦਫ਼ਤਰ ਤਾਂ ਇਹਨਾਂ ਦੇ ਹੁਣ ਬਹੁਤ ਬੜੇ ਬੜੇ ਬਣ ਗਏ। ਐਮਐਲਏ ਦੀ ਜਿੱਥੇ 4 ਕਿੱਲੇ ਦੇ ਦੇ ਕੋਲ, ਅੱਜ 10 ਟੀਪਰ ਤਾਂ ਇਕੱਠੇ ਲਏ ਨੇ ਜਿੱਦੇ ਇਹ ਮੈਨੂੰ ਵਿਭਾਗ ਦੇ ਮੰਤਰੀ ਬਣੇ ਆ।
ਇੰਟਰਲੌਕ ਟਾਇਲ ਦਾ
ਚੰਨੋ ਪਲਾਟ ਲਈ ਬੈਠਾ ਕਰੋੜਾਂ ਦੇ। ਇਹ ਤਾਂ ਆਪਾਂ ਨੂੰ ਠੱਗ ਰਹੇ ਨੇ। ਜਿਹੜੀ ਆਪਣੀ ਇਨਕਮ ਜਾ ਰਹੀ ਹੈ, ਆਪਾਂ ਟੈਕਸ ਭਰ ਰਹੇ ਹਾਂ, ਇਹ ਠੱਗੀਆਂ ਲਾ ਰਹੇ ਨੇ।
ਜਿਹੜੀਆਂ ਵੀ ਕਮੀਆਂ ਪੇਸ਼ੀਆਂ
ਅੱਜ ਇੱਕ ਐਮਐਲਏ ਬਣ ਕੇ 5 ਸਾਲ ਚ ਕਰੋੜਾਂਪਤੀ ਬਾਹਰ ਜ਼ਮੀਨਾਂ ਲੈ ਜਾਂਦੇ ਨੇ। ਲੋਕ ਇੱਥੇ ਇੱਥੇ ਦੇ ਇੱਥੇ ਬੈਠੇ ਨੇ।
ਮੈਡਮ ਹਰਜੀਤ ਕੌਰ ਜੀ, ਜੋ ਕਾਫੀ ਲੰਮੇ ਸਮੇਂ ਤੋਂ ਇੱਥੇ ਪੜ੍ਹਾ ਰਹੇ ਨੇ।
ਲੋਕ ਪਿਸ ਰਹੇ ਨੇ। ਕਿਸਾਨਾਂ ਤੇ ਲਾਠੀ ਚਾਰਜ ਹੋ ਰਿਹਾ, ਮਾਸਟਰਾਂ ਤੇ ਲਾਠੀ ਚਾਰਜ ਹੋ ਰਿਹਾ। ਆਹ ਚੌਂਕੇ ਪਿੰਡ 'ਚ ਜਾ ਕੇ ਦੇਖੋ, ਸਕੂਲਾਂ 'ਚ ਜਿਹੜੇ 20-20 ਹਜ਼ਾਰ ਤਨਖਾਹ ਲੈਂਦੇ ਨੇ, ਉਹਨਾਂ ਨੂੰ 8-8 ਹਜ਼ਾਰ ਦਿੱਤੀ ਜਾਂਦੀ ਹੈ। ਪਹਿਲਾਂ ਦੱਸੀ ਨਹੀਂ ਹੈਗਾ ਕਿਸੇ ਨੇ ਵੀ ਅੱਗੇ ਆਉਣਾ ਹੈ।
ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਹੁਣ ਮੈਂ ਸੀਐਸਸੀ ਸਰ ਬੀਰਵਾਲ ਜੀ ਨੂੰ ਬੇਨਤੀ ਕਰਦਾ ਕਿ ਇੱਕ ਵਾਰੀ ਇੱਥੇ ਮੰਚ ਤੇ ਆਉਣ।
ਕੁਲਦੀਪ ਸਰ ਨਿਵਾਸੀ ਜੀ, Kuldeep sir, Inderveer sir, Harpal sir, ਤਾਂ ਜੋ ਕੁਲਵਿੰਦਰ ਸਰ, ਤਾਂ ਜੋ ਅਸੀਂ ਸਮਾਂ ਰਹਿੰਦੇ ਹੀ ਜੋ ਸਕੂਲ ਵੱਲੋਂ ਮੋਮੈਂਟੋ ਅਸੀਂ ਦੇਣੇ ਨੇ ਤੇ ਮਾਣ ਸਨਮਾਨ ਕਰਨਾ ਅਸੀਂ ਇੱਥੇ ਪਤਵੰਤੇ ਸੱਜਣ ਮੌਕੇ। ਸਰਪੰਚ ਸਾਹਿਬ ਸਰਦਾਰ ਸਤਿਗੁਰ ਸਿੰਘ ਜੀ, ਸਰਦਾਰ ਸਤਿਗੁਰ ਸਿੰਘ ਜੀ ਸਰਪੰਚ ਸਾਹਿਬ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਚੇਤਨ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਐਮਐਲਏ ਮੁਰਦਾਬਾਦ, ਮੁਰਦਾਬਾਦ! ਪੰਜਾਬ ਦਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ!
ਚਲੋ ਪ੍ਰਧਾਨ ਜੀ।
ਨਹੀਂ ਜੀ, ਨਹੀਂ, ਖੜਾਂਗੇ ਅਸੀਂ। ਤੁਸੀਂ ਗੋਲੀ ਮਾਰੋ ਸਾਡੇ, ਅਸੀਂ ਖੜੇ। ਨਹੀਂ ਜੀ, ਨਹੀਂ, ਅਸੀਂ ਨਹੀਂ, ਸਾਨੂੰ ਸਾਡੇ ਪਿੰਡ 'ਚ ਖੜਨ ਦਾ ਹੱਕ ਨਹੀਂ ਹੈਗਾ ਜੀ। ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਜੀ, ਇੱਥੇ ਖੜਨ ਦਾ ਹੱਕ ਹੈ ਸਾਨੂੰ। ਅਸੀਂ ਜਿਹੜਾ ਤੁਸੀਂ ਸਾਨੂੰ ਘਰ ਫੜ ਕੇ ਆਓਗੇ। ਕਮਾਲ ਦੀ ਗੱਲ ਆ ਯਾਰ।
ਸਾਡਾ ਪਿੰਡ ਆ ਯਾਰ, ਹੁਣ ਪਿੰਡੋਂ ਵੀ ਕੱਢੋਗੇ ਤੁਸੀਂ ਸਾਨੂੰ?
ਅਸੀਂ ਖੜੇ ਉਰੇ, ਖੜੇ ਗੇਟ ਮੂਹਰੇ ਖੜੇ ਜੀ।
ਕੋਈ ਗੱਲ ਨਹੀਂ, ਉਹ ਰਾਹ 'ਚ ਨਾ ਖੜੋ।
ਸਾਈਡ ਤੇ ਖੜ ਦੇਣਾ, ਇੱਧਰ ਖੜ ਦੇਣਾ, ਸਾਈਡ ਤੇ ਖੜ ਦੇਣਾ, ਮੈਂ ਖੜ ਜਾਣਾ, ਕੋਈ ਗੱਲ ਨਹੀਂ।
ਖੜ ਜਾਓ, ਖੜ ਜਾਓ।
ਹਾਂ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ!
ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ! ਆ ਜਾਓ, ਆ ਜਾਓ, ਇੱਧਰ ਆ ਜਾਓ।
ਮੈਂ ਉਰੇ, ਮੈਨੂੰ ਹੱਥ ਨਾ ਲਾਓ ਜੀ, ਮੈਂ ਖੜਾ ਉਰੇ।
ਕੋਈ ਗੱਲ ਨਹੀਂ, ਆ ਜਾਓ, ਇੱਧਰ ਆ ਜਾਓ।
ਯਾਰ।
ਬਣ ਰਹੀ ਹੈ ਜੀ, ਬਣ ਰਹੀ ਹੈ ਵੀਡੀਓ।
ਪ੍ਰਸ਼ਾਸਨ ਨੂੰ ਤਾਂ ਸਾਰੇ ਹੀ ਗਾਲਾਂ ਕੱਢਦੇ ਨੇ, ਪ੍ਰਸ਼ਾਸਨ ਦੀ ਲੋੜ।
ਅਸੀਂ ਗਾਲ ਨਹੀਂ ਕੱਢਦੇ ਜੀ, ਤੁਸੀਂ ਵੀ ਸਾਡੇ ਘਰਾਂ ਚੋਂ, ਠੀਕ ਹੈ ਕਿ ਨਹੀਂ? ਇਹ ਵਰਤ ਰਹੇ ਨੇ ਸਰਕਾਰੀ।
ਚਾਚਾ, ਜਿਹੜੇ ਉਦਘਾਟਨ ਕਰਾ ਰਹੇ ਹੋ ਤੁਸੀਂ, ਕਰਾ ਰਹੇ ਹੋ, ਰੱਖੜੇ ਵੇਲੇ ਦੇ ਬਣੇ ਹੋਏ ਬਾਥਰੂਮਾਂ ਨੇ ਇਹ। ਨਹੀਂ, ਚਲੋ ਬੁਲਾ ਉਹਨੂੰ ਬੀਰੂ ਨੂੰ, ਬੀਰੂ ਕਿਹੜਾ ਹੋਤੀਗਾ?
ਪੰਜਾਬ ਸਰਕਾਰ।
ਲੈ, ਕਮਾਲ ਕਰਦੇ ਨੇ ਯਾਰ, ਉਹੀ ਆ ਕੇ ਉਹ
ਗੱਲ ਆਪਾਂ ਬੋਲਦੇ ਉਹ ਠੀਕ ਹੈ।
ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ! ਚੋਰ ਸਰਕਾਰ
ਮੁਰਦਾਬਾਦ, ਮੁਰਦਾਬਾਦ!
ਚੋਰ ਸਰਕਾਰ
ਮੁਰਦਾਬਾਦ, ਮੁਰਦਾਬਾਦ!
ਟਰਾਲੀ ਚੋਰ
ਮੁਰਦਾਬਾਦ, ਮੁਰਦਾਬਾਦ!
ਟਰਾਲੀ ਚੋਰ
ਮੁਰਦਾਬਾਦ, ਮੁਰਦਾਬਾਦ!
ਸਿਲੰਡਰ ਚੋਰ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਚਾਹ ਪੱਤੀ ਚੋਰ
ਮੁਰਦਾਬਾਦ, ਮੁਰਦਾਬਾਦ! ਐਸਐਚਓ ਸਾਹਿਬ, ਦੇਖੋ ਮੇਰੀ ਗੱਲ ਸੁਣੋ, ਅਸੀਂ ਆਪਦਾ ਉਹ ਕਰਨਾ, ਇੱਧਰ ਆਈਏ, ਇੱਧਰ।
ਠੀਕ ਹੈ ਸਾਹਿਬ।
ਉਹ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆ ਜਾਓ ਬਈ, ਆ ਜਾਓ।
ਨਹੀਂ, ਨਹੀਂ, ਅਸੀਂ ਆਪਣੀ ਜਗ੍ਹਾ ਤੇ ਖੜੇ ਹਾਂ। ਪ੍ਰਧਾਨ, ਮੇਰੀ ਗੱਲ ਸੁਣੋ ਜੀ।
ਆ ਜਾਓ ਬਈ।
ਕੌਰ ਸਿੰਘ ਜੀ, ਮੇਰੀ ਗੱਲ ਸੁਣੋ, ਧੱਕਾ ਨਾ ਕਰੋ। ਮੇਰੀ ਗੱਲ ਸੁਣੋ ਜੀ।
ਆ ਜਾ ਬਈ, ਆ ਜਾ।
ਮੇਰੀ ਗੱਲ ਸੁਣੋ। ਦੇਖੋ,
ਅਸੀਂ ਆਰਾਮ ਨਾਲ ਖੜੇ ਹਾਂ, ਅਸੀਂ ਹੁਣ ਅੰਦਰ ਤਾਂ ਅਸੀਂ ਜਾ ਨਹੀਂ ਰਹੇ, ਸਾਨੂੰ ਸੜਕ ਤੇ ਵੀ
ਕੋਈ ਗੱਲ ਨਹੀਂ, ਆ ਜਾਓ। ਬੰਦਾ ਤਾਂ ਕਰ।
ਮੈਂ ਮੈਨੂੰ ਕੁਝ ਹੋਇਆ, ਉਹ ਜ਼ਿੰਮੇਵਾਰੀ ਪ੍ਰਸ਼ਾਸਨ ਨਹੀਂ।
ਕੋਈ ਨਾ ਬਈ, ਫਿਰ
ਸਾਡੇ ਪਿੰਡ ਤੋਂ ਨਹੀਂ, ਮੇਰੀ ਗੱਲ, ਅਸੀਂ ਰੋਸ ਕਰਨਾ ਜੀ, ਰੋਸ ਕਰ ਸਕਦੇ ਅਸੀਂ। ਸਾਡੇ ਪਿੰਡ 'ਚ ਕਰਿਆ ਕੀ ਇਹਨਾਂ ਨੇ?
ਸਕੂਲ ਦੇ ਸਾਹਮਣੇ ਨਾ ਕਰੋ ਨਾ।
ਜਦੋਂ ਇਹਨੇ ਕਰੀ ਨਹੀਂ ਕਰ ਸਕਦਾ, ਗੱਲ ਕੀ ਕਰ।